ਇਹ ਦੁਨੀਆ ਛੱਡ ਕੇ ਜਾਣਾ ਏ, ਕਿਉਂ ਕਰਦਾ ਫਿਰੇ ਲੜਾਈਆਂ? ਇਹ ਦੁਨੀਆ ਛੱਡ ਕੇ ਜਾਣਾ ਏ, ਕਿਉਂ ਕਰਦਾ ਫਿਰੇ ਲੜਾਈਆਂ? ਇਹ ਚਾਰ ਦਿਨਾਂ ਦਾ ਮੇਲਾ ਏ, ਕਰ ਲੈ ਕੋਈ ਨੇਕ ਕਮਾਈਆਂ। ਇਹ ਚਾਰ ਦਿਨਾਂ ਦਾ ਮੇਲਾ ਏ, ਕੋਈ ਕਰ ਲੈ ਨੇਕ ਕਮਾਈਆਂ। ਇਹ ਦੁਨੀਆ ਛੱਡ ਕੇ ਜਾਣਾ ਏ, ਕਿਉਂ ਕਰਦਾ ਫਿਰੇ ਲੜਾਈਆਂ? ਇਹ ਦੁਨੀਆ ਛੱਡ ਕੇ ਜਾਣਾ ਏ, ਕਿਉਂ ਕਰਦਾ ਫਿਰੇ ਲੜਾਈਆਂ? ਇਹ ਚਾਰ ਦਿਨਾਂ ਦਾ ਮੇਲਾ ਏ, ਕਰ ਲੈ ਕੋਈ ਨੇਕ ਕਮਾਈਆਂ। ਇਹ ਚਾਰ ਦਿਨਾਂ ਦਾ ਮੇਲਾ ਏ, ਕਰ ਲੈ ਕੋਈ ਨੇਕ ਕਮਾਈਆਂ। ਨਾ ਪੁੱਤ ਤੇਰਾ, ਨਾ ਧੀ ਤੇਰੀ, ਨਾ ਨੂੰਹ ਤੇਰਾ, ਨਾ ਜਵਾਈ ਵੇ। ਨਾ ਮਾਂ ਤੇਰਾ, ਨਾ ਪਿਓ ਤੇਰਾ, ਨਾ ਭੈਣ, ਨਾ ਕੋਈ ਭਾਈ ਵੇ। ਨਾ ਪੁੱਤ ਤੇਰਾ, ਨਾ ਧੀ ਤੇਰੀ, ਨਾ ਨੂੰਹ, ਨਾ ਤੇਰਾ ਜਵਾਈ ਵੇ। ਨਾ ਮਾਂ ਤੇਰੀ, ਨਾ ਪਿਓ ਤੇਰਾ, ਭੈਣ ਨਾ ਕੋਈ ਭਾਈ ਵੇ। ਨਾ ਚਾਚੇ ਤਾਏ ਤੇਰੇ ਆ, ਨਾ ਕੋਈ ਚਾਚੀਆਂ, ਨਾ ਕੋਈ ਤਾਈਆਂ। ਇਹ ਦੁਨੀਆ ਛੱਡ ਕੇ ਜਾਣਾ ਏ, ਕਿਉਂ ਕਰਦਾ ਫਿਰੇ ਲੜਾਈਆਂ? ਇਹ ਦੁਨੀਆ ਛੱਡ ਕੇ ਜਾਣਾ ਏ, ਕਿਉਂ ਕਰਦਾ ਫਿਰੇ ਲੜਾਈਆਂ? ਇਹ ਚਾਰ ਦਿਨਾਂ ਦਾ ਮੇਲਾ ਏ, ਕੋਈ ਕਰ ਲੈ ਨੇਕ ਕਮਾਈਆਂ। ਇਹ ਚਾਰ ਦਿਨਾਂ ਦਾ ਮੇਲਾ ਏ, ਕੋਈ ਕਰ ਲੈ ਨੇਕ ਕਮਾਈਆਂ। ਨਾ ਨਾਲ ਜ਼ਮੀਨ ਨੇ ਜਾਣਾ ਏ, ਨਾ ਜਾਣਾ ਨਾਲ ਦੁਕਾਨਾਂ ਨੇ। ਨਾ ਪੈਸਾ ਧੇਲਾ ਜਾਣਾ ਏ, ਨਾ ਜਾਣਾ ਨਾਲ ਮਕਾਨਾਂ ਨੇ। ਨਾ ਨਾਲ ਜ਼ਮੀਨ ਨੇ ਜਾਣਾ ਏ, ਨਾ ਜਾਣਾ ਨਾਲ ਦੁਕਾਨਾਂ ਨੇ। ਨਾ ਪੈਸਾ ਧੇਲਾ ਜਾਣਾ ਏ, ਨਾ ਜਾਣਾ ਨਾਲ ਮਕਾਨਾਂ ਨੇ। ਜਿੱਦਣ ਆ ਗਿਆ ਤੈਨੂੰ ਸੱਦਾ ਵੇ, ਰਹਿ ਜਾਣੀਆਂ ਕੋਠੀਆਂ ਪਾਈਆਂ। ਇਹ ਦੁਨੀਆ ਛੱਡ ਕੇ ਜਾਣਾ ਏ, ਕਿਉਂ ਕਰਦਾ ਫਿਰੇ ਲੜਾਈਆਂ? ਇਹ ਦੁਨੀਆ ਛੱਡ ਕੇ ਜਾਣਾ ਏ, ਕਿਉਂ ਕਰਦਾ ਫਿਰੇ ਲੜਾਈਆਂ?
ਇਹ ਚਾਰ ਦਿਨਾਂ ਦਾ ਮੇਲਾ ਏ, ਕੋਈ ਕਰ ਲੈ ਨੇਕ ਕਮਾਈਆਂ। ਇਹ ਚਾਰ ਦਿਨਾਂ ਦਾ ਮੇਲਾ ਏ, ਕੋਈ ਕਰ ਲੈ ਨੇਕ ਕਮਾਈਆਂ। ਤੂੰ ਸੋਹਣੇ ਬਾਣੇ ਪਾ ਕੇ ਵੇ ਲੋਕਾਂ ਨੂੰ ਟੋਰ ਵਿਖਾਉਂਦਾ ਏ। ਸ਼ੀਸ਼ੇ ਵਿੱਚ ਪਗੜੀ ਬੰਨ੍ਹਦਾ ਏ, ਸ਼ੀਸ਼ੇ ਵਿੱਚ ਵਾਲਾਂ ਨੂੰ ਵਾਹੁੰਦਾ ਏ। ਤੂੰ ਸੋਹਣੇ ਬਾਣੇ ਪਾ ਕੇ ਵੇ ਲੋਕਾਂ ਨੂੰ ਟੋਰ ਵਿਖਾਉਂਦਾ ਏ। ਸ਼ੀਸ਼ੇ ਵਿੱਚ ਪਗੜੀ ਬੰਨ੍ਹਦਾ ਏ, ਸ਼ੀਸ਼ੇ ਵਿੱਚ ਵਾਲਾਂ ਨੂੰ ਵਾਹੁੰਦਾ ਏ। ਤੂੰ ਬਾਹਰੋਂ ਲੱਗਦਾ ਸਾਫ਼ ਬੜਾ, ਮਨ ਦੀਆਂ ਨਾ ਕਰਦਾ ਸਫਾਈਆਂ ਏ। ਇਹ ਦੁਨੀਆ ਛੱਡ ਕੇ ਜਾਣਾ ਏ, ਕਿਉਂ ਕਰਦਾ ਫਿਰੇ ਲੜਾਈਆਂ ਵੇ। ਇਹ ਦੁਨੀਆ ਛੱਡ ਕੇ ਜਾਣਾ ਏ, ਕਿਉਂ ਕਰਦਾ ਫਿਰੇ ਲੜਾਈਆਂ। ਇਹ ਚਾਰ ਦਿਨਾਂ ਦਾ ਮੇਲਾ ਏ, ਕਰ ਲੈ ਕੋਈ ਨੇਕ ਕਮਾਈਆਂ। ਇਹ ਚਾਰ ਦਿਨਾਂ ਦਾ ਮੇਲਾ ਏ, ਕੋਈ ਕਰ ਲੈ ਨੇਕ ਕਮਾਈਆਂ। ਕਿਉਂ ਪੈਸਾ ਪੈਸਾ ਕਰਦਾ ਏ, ਨਹੀਂ ਜਾਣਾ ਨਾਲ ਵਿਆਜਾਂ ਨੇ। ਜਦੋਂ ਭੋਰ ਉਡਾਰੀ ਮਾਰ ਗਿਆ, ਘੰਟਾ ਨੀ ਰੱਖਣਾ ਔਲਾਦਾਂ ਨੇ। ਕਿਉਂ ਪੈਸਾ ਪੈਸਾ ਕਰਦਾ ਏ, ਨਹੀਂ ਜਾਣਾ ਨਾਲ ਵਿਆਜਾਂ ਨੇ। ਜਦੋਂ ਭੋਰ ਉਡਾਰੀ ਮਾਰ ਗਿਆ, ਇੱਕ ਘੰਟਾ ਨੀ ਰੱਖਣਾ ਔਲਾਦਾਂ ਨੇ। ਤੂੰ ਹਰ ਦਿਨ ਤੁਰਿਆ ਜਾਏਂਗਾ, ਨਾਲ ਰਲ ਜਾਏਗਾ ਰਾਈਆਂ। ਇਹ ਦੁਨੀਆ ਛੱਡ ਕੇ ਜਾਣਾ ਏ, ਕਿਉਂ ਕਰਦਾ ਫਿਰੇ ਲੜਾਈਆਂ। ਇਹ ਦੁਨੀਆ ਛੱਡ ਕੇ ਜਾਣਾ ਏ, ਕਿਉਂ ਕਰਦਾ ਫਿਰੇ ਲੜਾਈਆਂ। ਇਹ ਚਾਰ ਦਿਨਾਂ ਦਾ ਮੇਲਾ ਏ, ਕਰ ਲੈ ਕੋਈ ਨੇਕ ਕਮਾਈਆਂ। ਇਹ ਚਾਰ ਦਿਨਾਂ ਦਾ ਮੇਲਾ ਏ, ਕੋਈ ਕਰ ਲੈ ਨੇਕ ਕਮਾਈਆਂ।